ਇਸ ਵਕਤ ਮੈਂ drum Heller ਦੇ ਵਿੱਚ ਆ। ਆ diyanasur ਦੇ ਪਿੰਜਰ ਆ। ਰੋਮ ਵੀਰੇ ਦਿਖਾ ਦਿਓ ਇੱਧਰਲੇ ਪਾਸੇ। ਆ ਡਾਇਨਾਸੌਰਾਂ ਦੇ ਅਸਲ ਪਿੰਜਰ ਆ ਜਿਹੜੇ ਇੱਥੋਂ ਲੱਭੇ ਸੀ, canada ਦੇ ਵਿੱਚ ਆ, ਤਕਰੀਬਨ ਕੈਲਗਰੀ ਤੋਂ ਸੌ ਕਿਲੋਮੀਟਰ ਉਰਲੇ ਪਾਸੇ। ਆਹ ਦੇਖੋ, ਸਾਰਾ ਉਦਾਂ ਹੀ ਸਾਂਭ ਕੇ ਰੱਖੇ ਹੋਏ ਆ ਪਿੰਜਰ। ਦੇਖੋ ਕਿੱਡਾ ਵੱਡਾ ਵਾ। ਆਹ ਦੇਖੋ ਕਿਰਾਂ, ਸਭ ਤੋਂ ਪਹਿਲਾਂ ਤਾਂ ਮੂੰਹ ਦਿਖਾ ਦਿਆਂ ਮੈਂ। ਆਹ diyanasur ਅਸਲੀ, ਮਤਲਬ ਇੱਥੇ ਰਾਜ ਹੁੰਦਾ ਸੀ ਡਾਇਨਾਸੌਰਾਂ ਦਾ ਆਹ ਥਾਂ ਦੇ ਉੱਤੇ। ਆਹ ਦੇਖ ਸਕਦੇ ਹੋ ਤੁਸੀਂ ਪਿੰਜਰ ਵਗੈਰਾ, ਇਹਦੇ ਹੱਡੀਆਂ ਇਸ ਹਿਸਾਬ ਕਿਤਾਬ ਦੀਆਂ ਸੀਗੀਆਂ, ਉਵੇਂ ਹੀ ਸਾਂਭ ਕੇ ਰੱਖਿਆ ਹੋਇਆ ਵਾ ਸਾਰਾ, ਮਤਲਬ ਉਸੇ ਤਰੀਕੇ ਦੇ ਨਾਲ ਹੀ ਇਹਨਾਂ ਨੇ ਰੱਖਿਆ ਹੋਇਆ। ਆਹ ਦੇਖ ਸਕਦੇ ਹੋ। ਤੇ ਇਦੋਂ ਬਿਨਾਂ ਹੋਰ ਵੀ ਬੜਾ ਕੁਝ ਆ ਇੱਥੇ, ਮਤਲਬ ਉਵੇਂ ਪਿੰਜਰ ਸਾਂਭ ਕੇ ਇੱਥੇ ਰੱਖੇ ਹੋਏ ਨੇ। ਆ ਇਹਨਾਂ ਦੇ ਸਿਰ ਪਏ ਆ ਸਾਰੇ, ਤੁਸੀਂ ਦੇਖ ਸਕਦੇ ਹੋ ਤਾਂ ਵਾਲੇ ਪਾਸੇ। ਆਹ ਇਹ ਵੀ ਡਾਇਨਾਸੌਰਾਂ ਦੇ ਸਿਰ ਹੀ ਆ, ਸਮਾਨ ਜਿਹੜਾ ਉਹਦੇ ਵਿੱਚੋਂ ਨਿਕਲਿਆ। ਖੁਦਾਈ ਹੋਈ ਸੀਗੀ ਇੱਥੇ ਅਠਾਰਾਂ ਸੌ ਪਚਾਸੀ ਦੇ ਵਿੱਚ ਉਦੋਂ। ਆਹ ਦੇਖੋ ਲੈ, ਆਹ ਵੀ diyanasur ਦਾ ਸਿਰ ਆ। ਆਹ ਦੇਖ ਸਕਦੇ ਹੋ ਤੁਸੀਂ। ਆਹ ਪਿੰਜਰੇ ਨਿੱਕਾ ਬੱਚਿਆਂ ਦਾ, ਨਿੱਕਿਆਂ ਦਾ ਵਾ। ਆਹ ਦੇਖੋ ਪਿੰਜਰੇ ਦੇ ਢਿੱਡ ਦਾ ਆਹ ਨਹੁੰ ਦੇਖ ਲਓ ਕਿਰਾਂ। ਮਤਲਬ ਇੱਥੋਂ ਇਹ ਰਾਜ ਹੁੰਦਾ ਸੀ, ਰਾਜਧਾਨੀ ਸੀ ਕਹਿ ਲਓ ਇਹਨਾਂ ਦੀ। diyanasur ਸੱਤਰ ਹਜ਼ਾਰ ਸਾਲ ਪੁਰਾਣੇ ਅਵਸ਼ੇਸ਼ ਤੁਹਾਨੂੰ ਇੱਥੋਂ ਮਿਲ ਜਾਣਗੇ। ਆਹ ਸਾਰੀਆਂ ਇਹਨਾਂ ਦੀਆਂ ਮਸ਼ੀਨਾਂ ਜਿਨ੍ਹਾਂ ਦੇ ਨਾਲ ਫੋਸਿਲ ਲੱਭੇ ਗਏ ਆ, ਪਥਰਾਟ ਜਾਂ ਕਿਸੇ ਅਵਸ਼ੇਸ਼ ਲੱਭੇ ਗਏ। ਇੱਥੇ ਲੈਬ ਟੈਸਟਿੰਗ ਵਗੈਰਾ ਵੀ ਕਰਦੇ ਆ। ਸਾਰਾ ਪ੍ਰੋਜੈਕਟ ਇਸ ਪਾਸੇ ਆਹ ਦੇਖ ਸਕਦੇ ਹੋ ਤੁਸੀਂ। diyanasur ਦੀ ਨਾ ਆਹ ਪੱਥਰ ਦੇ ਥੱਲੇ ਦੱਬ ਕੇ ਮੌਤ ਹੋਈ ਸੀ, ਜਦੋਂ ਭਾਰ ਪਿਆ ਉਹਦੇ ਫਿਰ ਉਵੇਂ ਹੀ ਨਿਸ਼ਾਨ ਛਪ ਗਏ। ਆਹ ਦੇਖ ਸਕਦੇ ਹੋ, ਉਦਾਂ ਦਿਖਾ ਦਿਓ ਰੂਮ ਵੀਰੇ, ਉਸੇ ਤਰੀਕੇ ਦੇ ਪੂਛ ਸੀ ਇਹ diyanasur ਦੀ, ਮਤਲਬ ਜਿਹੜੀ ਕਿ ਇਹਦੇ ਥੱਲੇ ਆ ਗਈ ਸੀ। ਅਸਲ 'ਚ ਦੱਸਿਆ ਜਾਂਦਾ ਵੀ ਉਲਕਾ ਪਿੰਡ ਜਿਹੜਾ ਤਾਂਹ ਤੋਂ ਡਿੱਗਿਆ ਸੀਗਾ ਅੱਜ ਤੋਂ ਸੱਤਰ ਮਿਲੀਅਨ ਸਾਲ ਪਹਿਲਾਂ, ਉਸ ਕਰਕੇ ਤਬਾਹ ਹੋ ਗਏ ਸੀ। ਹੌਲੀ ਹੌਲੀ ਫਿਰ ਪਾਣੀ ਦੇ ਵਹਾਅ ਨਾਲ ਕਟਾਅ ਹੁੰਦਾ ਰਿਹਾ ਤੇ ਥੱਲੋਂ ਨਿਕਲਣੀ ਸ਼ੁਰੂ ਹੋ ਗਏ ਸੀ। drum Heller ਨਾਂ ਦਾ ਸਥਾਨ ਹੈ canada ਦੇ ਵਿੱਚ, ਅਲਬਰਟਾ ਆ ਗਿਆ ਸੂਬਾ ਹੈ ਨਾ, ਪ੍ਰੋਵਿੰਸ ਦੇ ਵਿੱਚ ਆ ਗਿਆ। ਮਤਲਬ ਇਸ ਤਰੀਕੇ ਦੇ ਪੱਥਰਾਂ ਦੇ ਥੱਲੇ ਦੱਬ ਕੇ ਹੀ ਉਹਨਾਂ ਦੀ ਮੌਤ ਹੋਈ ਸੀ। ਮਤਲਬ ਇੱਕ ਉਹਨਾਂ ਦੀ ਇੱਕ ਰਾਜ ਹੁੰਦਾ ਸੀ ਉਹ ਕਿ ਦੁਨੀਆ ਤਬਾਹ ਹੋ ਗਈ ਸੀ। ਚਲਦੇ ਹਾਂ ਹੋਰ ਅੱਗੇ ਦੇਖਦੇ ਹਾਂ। ਇਹਦੇ ਨਾਲ ਨਾ ਇਕੱਲੇ diyanasur ਹੀ ਤਬਾਹ ਨਹੀਂ ਸੀ ਹੋਏ, ਹੋਰ ਮੱਛੀਆਂ, ਪੰਛੀ, ਪਰਿੰਦੇ ਵੀ ਤਬਾਹ। ਜਿਵੇਂ ਆਹ ਮੱਛੀ ਦਬ ਗਈ ਸੀ, ਉਹਦਾ ਪ੍ਰਿੰਟ ਸਾਰਾ ਇਸ ਪੱਥਰ ਦੇ ਉੱਤੇ ਹੀ ਛਪ ਗਿਆ ਸੀ। ਆਹ ਦੇਖ ਸਕਦੇ ਹੋ, ਥੱਲੇ ਆ ਹੋਰ ਮੱਛੀਆਂ ਆ ਗਈਆਂ। ਇਹ ਪੱਥਰ ਇੱਥੋਂ ਹੀ ਲੱਭੇ ਸੀਗੇ ਤੇ ਇਹ ਸਾਰੇ ਉਸੇ ਤਰੀਕੇ ਦੇ ਤੁਹਾਨੂੰ ਨਮੂਨੇ ਦਿਸ ਜਾਣਗੇ। ਆਹ ਦੇਖ ਸਕਦੇ ਹੋ ਤੁਸੀਂ ਹੈ ਨਾ ਸਕਰੀਨ ਦੇ ਉੱਤੇ। ਮਤਲਬ ਕਾਫੀ ਵਿਸ਼ਾਲ ਸੀ, ਅੱਡ ਅੱਡ ਪ੍ਰਿੰਟ ਉਹਨਾਂ ਦੇ, ਜਿਵੇਂ ਨਾ ਨਮੂਨਾ ਪਾਇਆ ਹੁੰਦਾ। ਇਹ ਸਾਰੇ ਦੱਬ ਕੇ ਤਬਾਹ ਹੋ ਗਏ ਸੀ ਕਿਉਂਕਿ ਇੱਕ ਧਰਤੀ ਤਬਾਹੀ ਹੋ ਗਈ ਸੀ ਇਸ ਥਾਂ ਦੇ ਉੱਤੇ। ਮਤਲਬ ਡਾਇਨਾਸੌਰਾਂ ਦੀ ਹੋਂਦ ਇੱਥੇ ਸੀ। ਕੁਝ ਤੈਰਨ ਵਾਲੇ ਪੰਛੀ, ਕੋਈ ਰੇਂਗਣ ਵਾਲੇ, ਕੁਝ ਉੱਡਣ ਵਾਲੇ, ਉਹ ਸਭ ਤਰ੍ਹਾਂ ਦੇ ਪੰਛੀ, ਪਰਿੰਦੇ, ਜਾਨਵਰ ਉਸ ਸਮੇਂ ਡਾਇਨਾਸੌਰਾਂ ਦੇ ਨਾਲ ਹੀ ਤਬਾਹ ਹੋ ਗਏ ਸੀ ਸੱਤਰ ਮਿਲੀਅਨ ਸਾਲ ਪਹਿਲਾਂ। ਆ ਦਸ ਫੁੱਟ ਦੀ ਲੱਤ ਆ, ਪੰਜ ਫੁੱਟ ਦਾ ਤਾਂ ਗੋਡਾ ਹੀ ਆਉਂਦਾ diyanasur ਦਾ। ਤੇ ਆਹ ਦੇਖ ਲਓ ਵੀ ਤੁਹਾਡੇ ਸਾਹਮਣੇ ਹੈ ਨਾ ਲੱਤ ਕਿੱਡੀ ਕਿੱਡੀ ਆ, ਥੰਮਲੇ ਜਿੱਡੀ, ਬੋਹੜ ਜਿੱਡੀ ਲੱਤ ਆ। ਇੱਧਰਲੇ ਪਾਸੇ ਰੋਮ ਜੋ ਕਰਾਈ ਮਾੜਾ ਜਿਹਾ ਨਿਗਾਹ ਪਵਾਈ। ਆਹ ਦੇਖ ਲਿਆ, diyanasur ਦਾ ਅਸਲੀ ਪਿੰਜਰ ਆ। ਇਹ ਇੱਥੋਂ ਲੱਭਿਆ ਸੀਗਾ ਆਹ ਥਾਂ, ਜਿੱਥੇ ਜਿਹੜੀ ਥਾਂ ਤੇ ਆਪਾਂ ਆਏ ਹੋਏ ਆ, ਪਹਾੜੀ ਏਰੀਆ ਵਾ। ਆਹ ਦੇਖ ਕਿੱਡੇ ਪਿੰਜਰ, ਕਿੱਥੋਂ ਤੱਕ ਉਹ ਪੂਛ ਪਈ ਆ। ਮਤਲਬ ਬਣੀ ਤਣੀ ਕੰਬਾਈਨ ਜਿੰਦਾ ਵਾ, ਜਿਹੇ ਜਿਹੀ ਹਾਰਵੈਸਟਰ ਦੇਖ ਲਈ ਤੁਸੀਂ, ਉਹੋ ਜਿਹਾ ਦੇਖ ਲਿਆ। ਆਹ ਵੀ ਦੇਖੋ, ਇਹਦਾ ਉਹਦਾ ਚੂਲਾ ਜਿਹਾ ਲੱਗਦਾ ਮੈਨੂੰ। ਆਹ ਦੇਖ ਸਕਦੇ ਹੋ ਤੁਸੀਂ।
ਆਹ ਦੇਖ ਲਓ, ਇੱਕ ਹਿਸਾਬ ਕਿਤਾਬ ਦਾ ਜੁਗਾੜਮੈਂਟ ਆ, ਮਤਲਬ ਬਹੁਤ ਲੰਮਾ ਚੌੜਾ ਸਿਸਟਮ ਸੀਗਾ ਇਹ ਡਾਇਨਾਸੁਰ ਦਾ, ਤੇ ਤਕਰੀਬਨ ਚਾਰ ਪੜਾਵਾਂ 'ਚ ਡਿਵੈਲਪ ਹੋਇਆ ਸੀ। ਪਹਿਲਾਂ ਪਾਣੀ ਦੇ ਵਿੱਚ, ਫਿਰ ਧਰਤੀ ਦੇ ਰੇਂਗਣ ਵਾਲੇ, ਫਿਰ ਉੱਡਣ ਵਾਲੇ, ਤੇ ਫਿਰ ਧਰਤੀ ਦੇ ਵੱਡੇ ਜਾਮ ਰੂਪ ਲਿਆ। ਮਤਲਬ ਚਾਰ ਪੜਾਵਾਂ 'ਚ ਲੰਘ ਕੇ ਪੈਦਾ ਹੋਇਆ ਸੀ, ਬਣਿਆ ਸੀ ਮੁਕੰਮਲ। ਫਿਰ ਆਖਰ ਨੂੰ ਤਾਂ ਉਲਕਾ ਪਿੰਡ ਡਿੱਗਣ ਦੇ ਨਾਲ ਇਹ ਖਤਮ ਹੋ ਗਿਆ ਸੀ। ਆਹ ਵੀ ਸਾਰੇ ਡਾਇਨਾਸੌਰਾਂ ਦੇ ਪਿੰਜਰ ਪਏ ਆ, ਆਹ ਦੇਖ ਸਕਦੇ ਹੋ ਅੱਡ ਅੱਡ ਪੜਾਵਾਂ ਦੇ ਵਿੱਚ ਕਿਸ ਤਰੀਕੇ ਨਾਲ ਉਹ ਦਫਨ ਹੋਏ ਹਨਾ, ਖਤਮ ਹੋਏ। ਆਹ ਵੀ ਡਾਇਨਾਸੌਰਾਂ ਦਾ ਪਿੰਜਰ ਆ। ਇਧਰਲੇ ਪਾਸੇ ਦੁਨੀਆ ਬਹੁਤ ਦੇਖਣ, ਇਹਨੂੰ ਪਹਿਲਾਂ ਬੁਕਿੰਗ ਕਰਾਉਣਾ ਪੈਂਦਾ ਵਾ, ਫਿਰ ਆਇਆ ਜਾਂਦਾ, ਫਿਰ ਤਾਂ ਅਦਰਵਾਈਜ਼ ਇੱਥੇ ਵੇਟ ਕਰਨੀ ਪੈਂਦੀ ਹੈ, ਬਹੁਤ ਪਰੇਸ਼ਾਨੀ ਹੋ ਜਾਂਦੀ ਆ। ਆਹ ਦੇਖੋ, ਆਹ ਵੀ ਡਾਇਨਾਸੌਰ ਦਾ, ਮਤਲਬ ਕੋਈ ਜਵਾਨ ਆ, ਕੋਈ ਛੋਟੀ ਏਜ ਦਾ, ਕੋਈ ਅੱਡ ਅੱਡ ਕਿਸਮ ਦੇ ਪਿੰਜਰ ਜਿਹੜੇ ਇਸ ਥਾਂ ਤੋਂ ਲੱਭੇ ਸੀਗੇ। ਆਹ ਦੇਖ ਸਕਦੇ ਹੋ ਤੁਸੀਂ। ਆਹ ਲੈ, ਆਹ ਜਿਵੇਂ ਕਿ ਦਬ ਗਿਆ ਹੋਊਗਾ, ਮਰ ਗਿਆ ਹੋਊਗਾ। ਆਹ ਸਿੰਗ ਵੀ ਲੱਗਿਆ ਹੋਇਆ ਇਹਦੇ, ਲੈ ਸਿੰਗ ਵਾਲਾ ਡਾਇਨਾਸੌਰ। ਇਹ ਅਸਲੀ ਦੇ ਵਿੱਚ ਸੀ, ਇਹ ਕੋਈ ਐਵੇਂ ਫਿਲਮੀ ਗੱਲ ਨਹੀਂ ਹੋ ਰਹੀ, ਅਸਲ ਦੇ ਵਿੱਚ ਹੀ ਸੀ ਜਿਹੜੇ ਇੱਥੋਂ ਪ੍ਰਾਪਤ ਹੋਏ ਸੀਗੇ ਨਾ ਪਹਾੜੀਆਂ ਦੇ ਵਿੱਚੋਂ। ਆ ਲੈ, ਆਹ ਨਿੱਕਾ ਜਿਹਾ ਵਾ, ਲੈ ਆ ਨਿੱਕਾ ਜਿਹਾ ਮੂੰਹ ਹੈ ਨਾ ਇਸ ਹਿਸਾਬ ਕਿਤਾਬ ਦਾ। ਆਹ ਪਰੇ ਇੱਕ ਆਹ ਫਿਰਦਾ, ਲੈ ਆਹ ਡਾਇਨਾਸੌਰ ਦਾ ਪੁੜਾ ਪਿਆ, ਲੈ ਆਹ ਦੇਖੋ ਕਿਰਾ, ਉਹ ਤਾਂ ਤਾਂ ਟੰਗੇ ਹੀ ਹੈਗਾ ਇਹਨਾਂ ਨੇ। ਇਹ ਅਸਲ ਪਿੰਜਰ ਜਿਹੜੇ ਲੱਭੇ ਸੀ। ਆਹ ਦੋ ਸਿੰਗਾਂ ਵਾਲੇ ਵੀ ਹੈਗੇ ਸੀ ਇੱਥੇ, ਆਹ ਦੇਖ ਸਕਦੇ ਹੋ, ਲੈ ਦੋ ਸਿੰਗਾਂ ਵਾਲਾ ਵੀ ਤੁਹਾਨੂੰ ਟੱਕਰ ਜੂਗਾ। ਆਹ ਦਿਖਾ ਦਿਆਂ ਤੁਹਾਨੂੰ ਮੈਂ, ਲੈ ਆਹ ਗੋਡੇ ਦੇ ਜੁਆਇੰਟ ਵਗੈਰਾ ਦੇਖ ਸਕਦੇ ਹੋ ਤੁਸੀਂ ਕਿਸ ਹਿਸਾਬ ਕਿਤਾਬ ਦੇ ਆ। ਲੈ ਮਾਰਿਓ ਨਿਗਾਹ। ਹਾਂ, ਆਹ ਮੂੰਹ ਆ ਗਿਆ ਇਹਦਾ, ਆਹ ਦੋ ਸਿੰਗ ਆ ਗਏ। ਮਤਲਬ ਇਹ ਜਿਹੀ ਸ਼ੇਪ ਦੇ ਵਿੱਚ ਵੀ ਸੀ ਡਾਇਨਾਸੌਰ। ਮਤਲਬ ਅਲੱਗ-ਅਲੱਗ ਪੜਾਅ ਸੀਗੇ ਇਹਦੇ ਜਿਹੜੇ ਕਿ ਆਪਾਂ ਨੂੰ ਦੇਖਣ ਨੂੰ ਮਿਲਦੇ ਆ। ਆਹ ਦੇਖੋ, ਇਹ ਦੋ ਸਿੰਗਾਂ ਵਾਲੇ ਇਸ ਸ਼ੇਪ ਦੇ ਵਿੱਚ ਵੀ ਸੀ, ਜਿਵੇਂ ਇਹਨਾਂ ਨੇ ਲਿਖ ਕੇ ਲਾਇਆ ਹੋਇਆ, ਇਹ ਸ਼ੇਪ ਦੇ ਵੀ ਡਾਇਨਾਸੌਰ ਸੀਗੇ ਇੱਥੇ। ਆਹ ਦੇਖ ਸਕਦੇ ਹੋ। ਤਾਂ ਆਹ ਲੰਘ, ਆਹ ਦੇਖਿਓ ਕਿਰਾਂ, ਆਹ ਦੇਖਿਓ, ਲੈ ਇਹ ਹਿਸਾਬ ਕਿਤਾਬ ਦੇ ਵੀ ਸੀ। ਮਤਲਬ ਇਹਨਾਂ ਦੇ ਆਕਾਰ ਕਈ ਜ਼ਿਆਦਾ ਲੈਂਥ ਵੀ ਸੀ, ਕਈ ਜ਼ਿਆਦਾ ਗਠੀਲੇ ਜੇ ਵੀ ਸੀਗੇ। ਤੇ ਜਿਵੇਂ ਆਹ ਸ਼ੇਪ ਦੇਖ ਰਹੇ ਹੋ, ਇਹ ਕਿਸ ਤਰੀਕੇ ਦੀ ਸੀਗੀ ਆਹ ਚੀਜ਼, ਉਹ ਇਸ ਤਰੀਕੇ ਦਾ ਵੀ ਸੀ। ਇਹ ਵੀ ਡਾਇਨਾਸੌਰ ਦੀ ਇੱਕ ਨਸਲ ਰਹੀ ਆ। ਆਹ ਦੇਖ ਸਕਦੇ ਹੋ, ਆਹ ਆਹ ਸ਼ੇਪ ਸੀ ਇਹਦੀ। ਮਤਲਬ ਸਮਾਂ ਆਉਣ ਦੇ ਨਾਲ ਇਹ ਤਬਾਹ ਹੋ ਗਿਆ ਸੀਗਾ। ਇਹ ਵੀ ਇਹ ਵੀ ਨਾਲ ਹੀ ਸੀ ਉਦੋਂ। ਮਤਲਬ ਇਹਨਾਂ ਦੀਆਂ ਕਈ ਪ੍ਰਜਾਤੀਆਂ ਸੀਗੀਆਂ। ਇਹ ਇਹ ਸਾਰੇ ਜਿੰਨੇ ਇਹ ਸੀ, ਇਹ ਸਾਰੇ ਤਬਾਹ ਹੋ ਗਏ ਸੀ। ਆਹ ਦੇਖੋ, ਇਹ ਲੰਬੇ ਸਿੰਗ ਵਾਲਾ, ਇਹ ਜ਼ਿਆਦਾ ਲੰਬੇ ਸਿੰਗ ਵਾਲਾ ਸੀਗਾ, ਦੇਖ ਸਕਦੇ ਹੋ ਤੁਸੀਂ। ਇਹ ਕਿਹੇ ਜਿਹਾ ਸੀ ਪਹਿਲਾਂ, ਇਹ ਇਹੇ ਜਿਹਾ ਸੀਗਾ। ਹਾਂ, ਇਹ ਜਿਹਾ ਸੀ ਇਹ, ਜਿਹੜਾ ਕਿ ਆਏ ਅਸਲ ਦੇ ਦਿੱਖ ਦਾ ਪਿੰਜਰ ਆਏ ਸੀ, ਇਹ ਅਸਲ ਦੇ ਵਿੱਚ ਆ ਇਹ। ਆਹ ਦੇਖ ਸਕਦੇ ਹੋ ਕਿੰਨਾ ਸਿੰਗ ਲੱਗਿਆ ਹੋਇਆ ਡਾਇਨਾਸੌਰ। ਇਹ ਡਾਇਨਾਸੌਰਾਂ ਦੀ ਆਪਾਂ ਅੰਸ਼ ਵੰਸ਼ ਬਾਰੇ ਗੱਲਬਾਤ ਕਰ ਰਹੇ ਹਾਂ ਇਸ ਵਕਤ।
ਛਿਆਹਠ ਮਿਲੀਅਨ ਸਾਲ ਪਹਿਲਾਂ ਭੁਚਾਲ ਵਗੈਰਾ, ਉਲਕਾ ਪਿੰਡ ਵਗੈਰਾ ਸਾਰਾ ਕੁਝ ਡਿੱਗ ਪਿਆ ਸੀ, ਜਿਹਦੇ ਕਰਕੇ ਤਬਾਹ ਹੋ ਗਏ ਸੀ। ਇਹ ਸੀਗਾ ਹਾਥੀ ਦੀ ਸ਼ੇਪ ਦਾ, ਜਿਵੇਂ ਆਪਣੇ ਹਾਥੀ ਹੁੰਦੇ ਆ ਨਾ, ਆਹ ਦੇਖ ਸਕਦੇ ਹੋ ਤੁਸੀਂ, ਹਾਥੀ ਦੀ ਸ਼ੇਪ ਦਾ ਸੀਗਾ। ਆਹ ਦੇਖੋ ਕਿਰਾਂ ਲੈ, ਆਹ ਦੇ ਮਤਲਬ ਹਾਥੀ ਦੀ ਨਸਲ ਦਾ ਸੀ। ਆਹ ਪੰਜਾ ਵਗੈਰਾ ਦੇਖ ਸਕਦੇ ਹੋ, ਕਮਾਲ। ਆ ਲੈ ਦੇਖਿਓ ਕਿਰਾਂ, ਆਹ ਵੀ ਹਾਥੀ ਵਰਗਾ ਸੀ ਵੀ ਕੋਈ ਜਾਨਵਰ। ਲੈ ਸਿੰਗ ਦੇਖੋ ਇਹਦੇ ਕਿੱਡੇ ਕਿੱਡੇ ਸੀ, ਕਮਾਲ। ਆਹ ਦੇਖੋ ਕਿਰਾਂ, ਇਹ ਵੀ ਅਸਲੀ ਸੀਗਾ, ਉਹਨੂੰ ਪਿੰਜਰਾਂ ਪਹਾੜੀਆਂ ਚੋਂ ਕੱਢ ਕੱਢ ਕੇ ਇਹਨੂੰ ਇੱਥੇ ਲਾਇਆ ਗਿਆ ਵਾ। ਲੈ ਇਹ ਵੀ ਕਮਾਲ ਸੀ।